ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਕੱਟੀਆਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਿਖਾਂਗੇ ਸਕਰੀਨ ਤੇ, ਠੀਕ ਹੈ, ਟਾਈਟਲ 'ਚ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਸਨੀ ਸਿੰਘ, ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ।
ਪਿੰਡ? ਠੀਕ ਹੈ ਜੀ। ਹਾਂਜੀ, ਪਹਿਲੀ ਕੱਟੀ ਜਾਣਕਾਰੀ ਦਿਓ ਜੀ।
ਪਹਿਲੀ ਕੱਟੀ ਬਈ ਸਵਾ ਕੁ ਸਾਲ ਦੀ ਹੈਗੀ ਆ।
ਹਾਂਜੀ।
ਜੈਡ ਬਲੈਕ ਹੈ, ਮੋਹਰਾ ਚ ਪਿਓਰ।
ਠੀਕ ਹੈ ਜੀ।
ਵਾਲ ਕੋਈ ਵੀ ਹੈ ਨਹੀਂ ਪਿੱਛੇ।
ਠੀਕ ਹੈ ਜੀ।
ਬਾਕੀ ਥਣ ਥਣ ਕੱਟੀ ਆਪ ਦੇਖ ਲਓ।
ਬਹੁਤ ਸੋਹਣਾ ਥਣ ਲੱਗਿਆ ਵਾ, ਲਓ ਜੀ ਦੇਖ ਸਕਦੇ ਹੋ। ਠੀਕ ਹੈ ਜੀ। ਕਿੰਨੇ ਟਾਈਮ ਦੀ ਵੀਰੇ ਹੋ ਗਈ ਇਹ?
ਇਹ ਸਵਾ ਕੁ ਸਾਲ ਦੀ ਹੋ ਗਈ।
ਸਵਾ ਸਾਲ ਦੀ, ਸਵਾ ਸਾਲ ਦੀ ਹੋ ਗਈ ਭਰਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਸਿੰਗੀ ਸੁੰਗੀ ਫੇਸ ਦਿਖਾ ਦਿਓ ਸਮਾਰ ਕੇ ਬਾਈ ਦਾ।
ਹਾਂ ਦੇਖੋ ਜੀ,
ਚੈੱਕ ਕਰ ਸਕਦੇ ਹੋ ਫੇਸ ਨੇੜੋ। ਤੋਰ ਦੋ ਭਰਾ। ਲਓ ਜੀ, ਸਵਾ ਕੁ ਸਾਲ ਦੀ ਹੈ ਭਰਾ।
ਇਹ ਤਲਿਆਰਿਆਂ ਦੀ ਅਲਗ ਜੀ ਔਲ ਜੀ ਕਰਦੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਜੀ, ਸਿੰਗੀ ਸੁੰਗੀ ਸੁੱਖਣਾ ਕਰਮ ਵਾਲੀ ਦੀ ਬਹੁਤ ਸੋਹਣੀ ਹੈ। ਲਓ ਜੀ, ਰੇਟ ਭਰਾ ਜਾਇਜ਼ ਇਹਦਾ?
ਰੇਟ ਬਾਈ ਫੋਨ ਤੇ ਹੋ।
ਫੋਨ ਤੇ ਕਰੇਗਾ?
ਹਾਂਜੀ।
ਚਲੋ ਠੀਕ ਆ। ਹਾਂਜੀ, ਦੂਜੀ ਦਾ ਜੀ?
ਇਹ ਡੇਢ ਕੁ ਸਾਲ ਦੀ ਹੈ ਬਾਈ।
ਹਾਂਜੀ। ਥਣ ਵਿਖਾ ਦਿਓ ਇਹਦੇ ਇਹ ਵੀ।
ਇਹ ਵੀ ਥਣ ਥਣ ਤਾਂ ਜਮਾ ਓਕੇ ਆ ਜੀ।
ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਇਹਨੂੰ ਵੀ ਕਰਮ ਵਾਲੀ।
ਇਹਦੇ ਵੀ ਥੋੜੇ ਹੀ ਵਾਲ ਚਿੱਟੇ ਹੈਗੇ ਆ, ਚਾਰ ਕੀ ਆ ਬਸ।
ਹਾਂਜੀ, ਠੀਕ ਆ। ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ ਵੀ ਫੋਨ ਤੇ ਹੋ ਬਾਈ।
ਇਹਦਾ ਹੀ ਫੋਨ ਤੇ।
ਹਾਂ
ਤੋਰ ਦੋ ਭਰਾ ਇਹਨੂੰ। ਲਓ ਭਰਾ, ਇਹ ਦੂਜਾ ਨੰਬਰ ਆ, ਚੈੱਕ ਕਰ ਸਕਦੇ ਹੋ। ਠੀਕ ਹੈ। ਲਓ ਜੀ, ਤੋਰ ਤੋਰ ਦੋ, ਲੰਮੀ ਤੋਰ ਦੋ ਮਾੜੀ ਜਿਹੀ। ਲਓ ਜੀ, ਤੋਰਾ ਤੁਹਾਡੇ ਸਾਹਮਣੇ ਆ। ਬੰਦ ਹੋਈ। ਲਿਓ, ਇਹਦਾ ਰੇਟ ਵੀ ਬਾਈ ਕਹਿੰਦਾ ਫੋਨ ਤੇ ਆ। ਜੇ ਬਾਈ ਕਿਸੇ ਨੇ ਤਿੰਨੇ ਇਕੱਠਿਆਂ ਲੈ ਕੇ ਆਣੀ ਆ ਫਿਰ ਫਰਕ ਪਾ ਦੇਗਾ ਰੇਟ ਰੂਟ ਦਾ ਮਾੜਾ ਮੋਟਾ?
ਹਾਂ ਹਾਂ ਤਿੰਨੇ ਵੀ ਹੋ ਜੀ। ਹਾਂ ਕੋਈ ਨਾ, ਕਰਦੇ ਆ ਕਰਦੇ ਆ।
ਮਾਨ ਤਾਨ ਕਰ ਦੇਗਾ ਫਿਰ? ਚੱਲ ਵੀ ਬਸ ਬਸ।
ਬਸ ਬਸ।
ਲਓ ਜੀ, ਜੇ ਕਿਸੇ ਨੇ ਬਾਈ ਤਿੰਨ ਲੈਣੀ ਆ, ਬਾਈ ਕਹਿੰਦਾ ਪੂਰੇ ਡਿਸਕਾਊਂਟ ਕਰ ਦਾਂਗੇ, ਠੀਕ ਹੈ ਨਾ। ਹਾਂਜੀ ਬਾਈ, ਅਗਲੀ ਦੀ ਦੱਸੋ ਜਾਣਕਾਰੀ ਤਿੰਨ ਨੰਬਰ ਦੀ।
ਇਹ ਵੀ ਬਈ ਪੰਦਰਾਂ ਸੋਲਾਂ ਮਹੀਨਿਆਂ ਦੀ ਕੱਟੀ ਹੈਗੀ ਆ।
ਹਾਂਜੀ
ਚੰਗੀ ਆ ਕੱਟੀ ਇਹ ਵੀ। ਥਣ ਥਣ ਬਾਕੀ ਦਾ ਦੇਖ ਲਓ ਤੁਸੀਂ ਆਪ।
ਠੀਕ ਹੈ ਜੀ। ਥਣ ਦਿਖਾ ਦਿਓ। ਲਓ ਭਰਾ, ਇਹਦਾ ਵੀ ਥਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੀ। ਠੀਕ ਹੈ ਜੀ, ਮੋਟਾ ਥਣ ਲੱਗਿਆ ਵਾ। ਠੀਕ ਹੈ ਜੀ, ਤੋਰ ਦਿਓ ਜੀ ਇਹਨੂੰ ਵੀ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਨੰਬਰ ਸਕਰੀਨ ਤੇ ਭਰਾ, ਠੀਕ ਹੈ ਨਾ। ਜੇ ਕਿਸੇ ਨੇ ਐਡ ਕਰਾਉਣੀ ਆਪਣਾ ਟਾਈਟਲ ਤੇ ਨੰਬਰ ਚੱਲਦਾ ਬੈਕ ਸਾਈਡ, ਠੀਕ ਹੈ ਨਾ।
ਆਇਆ ਆਇਆ
ਲਓ ਜੀ,
ਆਇਆ।
ਤੋਰ ਦੇ, ਤੋਰ ਦੋ, ਕੋਈ ਨਾ। ਬਸ ਬਸ ਬਸ, ਕੋਈ ਨਾ, ਮੋੜ ਦੋ ਬਸ, ਇੰਨੀ ਬਹੁਤ ਆ। ਤੋਰਾ ਦਿਖਾਇਆ ਜਾਂਦਾ ਨਾ, ਇੰਨੇ ਨਾਲ ਪਤਾ ਲੱਗ ਗਿਆ ਤੁਰਦੀ ਤੁਰਦੀ ਸਹੀ ਹੈ ਨਾ।
ਲੱਤ ਲਿਆ ਰਹੇ ਹੁਣ ਪਾਏ ਨਾ ਤਾਂ ਕਰਕੇ।
ਠੀਕ ਹੈ, ਠੀਕ ਹੈ ਬਈ, ਠੀਕ ਹੈ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.